ਮੇਰਾ ਨਾਮ ਯੁਗਰਾਜ ਕੌਰ ਹੈ ਤੇ ਮੈਂ ਪੰਜਾਬ ਪੁਲਿਸ ਦੇ ਵਿੱਚ as a sub inspector join ਕਰਿਆ ਹੈ। ਮੇਰਾ ਜੋ ਫੈਮਿਲੀ ਬੈਕਗ੍ਰਾਉਂਡ ਹੈ, ਮੇਰੇ ਪੇਰੈਂਟਸ, ਮੇਰੇ ਮੰਮਾ, ਮੇਰੇ ਡੈਡੀ ਤੇ ਮੇਰੀ ਇੱਕ ਛੋਟੀ ਜਿਹੀ ਸਿਸਟਰ ਹੈ, 1.5 ਸਾਲ ਦੀ ਉਹ ਸਿਰਫ, ਤੇ ਮੇਰਾ ਬ੍ਰਦਰ ਸੀ, ਉਹਦੀ ਬਟ ਡੈਥ ਹੋ ਗਈ ਸੀ। ਸਭ ਤੋਂ ਪਹਿਲਾਂ ਮਾਨ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਦੇ ਬਦੌਲਤ ਮੈਂ ਇੱਥੇ ਤੱਕ ਪਹੁੰਚੀ। ਸੁਪਨੇ ਮੇਰੇ ਸੀ, ਪਰ ਕਹਿੰਦੇ ਵੀ ਖੰਭ ਉਹਨਾਂ ਨੇ ਲਾਇਆ ਮੇਰੇ ਸੁਪਨਿਆਂ ਨੂੰ।
ਮੇਰਾ ਨਾਮ ਚਰਨਜੀਤ ਸਿੰਘ ਹੈ ਤੇ ਮੈਂ ਰੋਪੜ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਹਾਂ। ਨੌਕਰੀ ਮਿਲੀ ਮੇਰੀ ਮੈਰਿਟ ਦੇ ਹਿਸਾਬ ਨਾਲ ਮਿਲੀ ਹੈ, ਨਾ ਕਿ ਕਿਸੇ ਪੈਸਾ ਚੱਲਣ ਜਾਂ ਕੁਛ ਇਹੋ ਜਿਹੀ ਚੀਜ਼, ਤੇ ਮੇਰਾ ਇੱਕ ਵੀ ਰੁਪਈਆ ਇਸ ਵਿੱਚ ਨਹੀਂ ਚੱਲਿਆ। ਤੇ ਅਸੀਂ ਕੋਈ ਬਹੁਤੇ ਤਕੜੇ ਪਰਿਵਾਰ ਤੋਂ ਤਾਂ ਹੈ ਨਹੀਂ, ਨਾ ਮੇਰੇ ਮਾਂ-ਬਾਪ ਇੰਨੇ ਜੋਗੇ ਹੈਗੇ ਸੀਗੇ।
ਮੇਰਾ ਨਾਮ ਕਿਰਨਜੀਤ ਕੌਰ ਹੈ। ਮੈਂ ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ ਤੋਂ ਬਿਲੋਂਗ ਕਰਦੀ ਹਾਂ। ਮੇਰੇ ਫਾਦਰ ਸਾਹਿਬ ਜੋ ਕਿ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਸਨ, ਉਹਨਾਂ ਨੂੰ ਵੇਖ ਕੇ ਮੈਂ ਵੀ ਬਹੁਤ ਮੋਟੀਵੇਟ ਹੋਈ ਸੀ ਕਿ ਮੈਂ ਵੀ ਯੂਨੀਫਾਰਮ ਪਾਉਣੀ ਹੈ। ਇਸ ਲਈ ਮੈਂ ਵੀ ਤਿਆਰੀ ਕਰਨ ਲੱਗ ਗਈ, ਪਰ ਮੇਰੀ ਮਿਹਨਤ ਦਾ ਮੁੱਲ ਮੈਨੂੰ ਭਗਵੰਤ ਮਾਨ ਜੀ ਦੀ ਸਰਕਾਰ ਵਿੱਚ ਹੀ ਮਿਲਿਆ। 2023 ਵਿੱਚ ਮੈਂ ਪੰਜਾਬ ਪੁਲਿਸ ਸਬ ਇੰਸਪੈਕਟਰ ਦਾ ਪੇਪਰ ਪਾਸ ਕੀਤਾ ਅਤੇ ਪੰਜਾਬ ਪੁਲਿਸ ਨੂੰ ਜੁਆਇਨ ਕੀਤਾ। ਸਾਨੂੰ ਇਹ ਮੌਕਾ ਦੇਣ ਲਈ ਮੈਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਸਭ ਤੋਂ ਪਹਿਲਾਂ thank you ਇਸ ਗੱਲ ਦਾ ਕਰਦੀ ਹਾਂ ਕਿ ਮੈਂ 2 ਸਾਲਾਂ ਦੇ ਵਿੱਚ ਤਿੰਨ ਵਾਰੀ ਨੌਕਰੀ ਲੈ ਲਈ। ਸਭ ਤੋਂ ਪਹਿਲਾਂ ਮੈਂ ਐਜ਼ ਅ ਕਾਂਸਟੇਬਲ ਜੁਆਇਨ ਕੀਤਾ ਸੀ। ਉਸ ਤੋਂ ਬਾਅਦ ਕਾਂਸਟੇਬਲ ਰਹਿੰਦੇ ਰਹਿੰਦੇ ਮੇਰੀ ਟ੍ਰੇਨਿੰਗ ਹਲੇ ਜਸਟ ਕੰਪਲੀਟ ਹੀ ਹੋਈ ਸੀ ਤਾਂ ਮੇਰਾ ਹੈੱਡ ਕਾਂਸਟੇਬਲ ਦਾ ਪੇਪਰ ਕਲੀਅਰ ਹੋਇਆ। ਹੈੱਡ ਕਾਂਸਟੇਬਲ ਦੀ ਹਲੇ ਮੈਂ ਟ੍ਰੇਨਿੰਗ ਦੇ 4 ਮੰਥਸ ਹੀ ਲਾਏ ਸੀਗੇ ਤੇ ਉਦੋਂ ਹੀ ਮੇਰਾ ਸਬ ਇੰਸਪੈਕਟਰ ਦਾ ਪੇਪਰ ਕਲੀਅਰ ਹੋਇਆ ਤੇ ਮੈਂ as a sub inspector join ਕਰ ਲਿਆ।
ਇਹ ਸੁਪਨਾ ਸੀ ਕਿ ਅਸੀਂ ਬਾਹਰ ਜਾਈਏ, ਕਿਉਂਕਿ ਇੱਥੇ ਸਾਨੂੰ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਦਿਖ ਰਿਹਾ ਸੀ। ਪਰ ਜਦੋਂ ਭਗਵੰਤ ਮਾਨ ਜੀ ਦੀ ਸਰਕਾਰ ਆਈ ਤਾਂ ਸਾਨੂੰ ਇਹ ਅਹਿਸਾਸ ਹੋਇਆ ਕਿ ਨਹੀਂ, ਨੌਕਰੀਆਂ ਨਿਕਲ ਰਹੀਆਂ ਹਨ ਤੇ ਅਸੀਂ ਇੱਧਰ ਵੀ ਆਪਣਾ ਫਿਊਚਰ ਬਣਾ ਸਕਦੇ ਹਾਂ।
ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਇਸ ਨੌਕਰੀ ਤੇ ਇਸ ਰੋਜ਼ਗਾਰ ਤੇ ਲੱਗਣ ਕਾਰਨ ਬਹੁਤ ਧੰਨਵਾਦ ਕਰਦਾ ਹਾਂ, ਜੋ ਉਹਨਾਂ ਨੇ ਸਾਨੂੰ ਇਹ ਓਪਰਚੁਨਿਟੀ ਦਿੱਤੀ।
ਇਸ ਉਪਰਾਲੇ ਦੇ ਲਈ ਮੈਂ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ thanks ਕਰਦੀ ਹਾਂ। ਉਹਨਾਂ ਦੀ ਬਦੌਲਤ ਹੀ ਮੈਂ ਤਿੰਨ ਤਿੰਨ ਨੌਕਰੀਆਂ ਲੈ ਕੇ ਤੀਜੀ ਨੌਕਰੀ ਤੇ ਹਾਂ ਤੇ ਮੈਨੂੰ ਜੇ ਅੱਗੇ ਵੀ ਮੌਕਾ ਮਿਲਦਾ ਰਿਹਾ ਤਾਂ ਮੈਂ ਅੱਗੇ ਹੋਰ ਵੀ ਟਰਾਈ ਕਰਦੀ ਰਹੂੰਗੀ।